ਗ੍ਰੰਥੀ ਸਿੰਘ ਦੀ ਜਿਹੜੀ ਲੋੜਾਂ ਨੇ ਸੀਮਤ ਹੋਣੀਆਂ ਚਾਹੀਦੀਆਂ।
ਹਾਂਜੀ, ਬਿਲਕੁਲ।
ਜਿਸ ਵਕਤ ਗ੍ਰੰਥੀ ਸਿੰਘ ਡਿਊਟੀ ਕਰਦਾ, ਪਹਿਲੀ ਗੱਲ ਤਾਂ ਇਹ ਆ, ਆਪਾਂ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਸੀ, ਤੁਸੀਂ ਕਿਹਾ ਸੀਗਾ ਬਈ ਸਾਰੀਆਂ ਕਮੇਟੀਆਂ ਜਿਹੜੀਆਂ ਮੈਨੇਜਮੈਂਟ ਕਮੇਟੀਆਂ ਹੁੰਦੀਆਂ ਨੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਗੁਰਮੁਖ ਪਿਆਰੇ ਵੀ ਬਹੁਤ ਵਧੀਆ ਹੁੰਦੇ ਨੇ ਜਿਹੜੇ ਗ੍ਰੰਥੀ ਸਿੰਘ ਦੇ ਲੋੜਾਂ ਨੂੰ ਸਮਝਦੇ ਨੇ, ਉਹਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਉਹ ਮਤਲਬ ਕਿ ਉਪਰਾਲੇ ਵੀ ਕਰਦੇ ਆ।
ਜੀ ਜੀ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜੀ, ਬਿਲਕੁਲ ਜੀ।
ਦੂਜੀ ਗੱਲ ਇਹ ਆ ਵੀ ਜੇ ਗ੍ਰੰਥੀ ਸਿੰਘ ਦੇ ਵਿੱਚ ਮਤਲਬ ਕਿ ਅਜੇ ਵੀ ਪੂਰੀ ਮਤਲਬ ਕਿ ਉਹਦੀ ਲਾਲਸਾ ਨਹੀਂ ਭਰਦੀ, ਤੇ ਪਿੰਡਾਂ ਦੇ ਵਿੱਚ ਉਹ ਗ੍ਰੰਥੀ ਸਿੰਘ ਜੀ ਡੋਲੀਆਂ ਚੁੱਕ ਕੇ ਗਜਾ ਕਰਨ ਲੱਗ ਪੈਂਦੇ, ਰੋਟੀਆਂ ਲਿਆਉਣ ਵਾਸਤੇ ਉਹ ਵੀ ਕੰਮ ਕਰਦੇ ਇਹ।
ਨਹੀਂ ਭਰਦੀ, ਹੂੰ, ਹਾਂਜੀ।
ਹਾਲਾਂਕਿ ਗ੍ਰੰਥੀ ਸਿੰਘ ਨੂੰ ਕੀ ਚਾਹੀਦਾ, ਗ੍ਰੰਥੀ ਸਿੰਘ ਨੂੰ ਗੁਰੂ ਸਾਹਿਬ ਨੇ ਮੰਗਤੇ ਨਹੀਂ ਬਣਾਇਆ।
ਹਾਂ, ਮੈਂ ਇਹੀ ਗੱਲ ਕਰਨੀ ਚਾਹੁੰਦਾ ਸੀ ਨਾ ਅੱਗੇ ਆ ਕੇ, ਮਤਲਬ ਕਿ ਜਿਹੜਾ ਕਈ ਥਾਵਾਂ ਤੇ ਤਾਂ ਗ੍ਰੰਥੀ ਸਿੰਘ ਦਾ ਲਾਲਚ ਹੋ ਸਕਦਾ, ਚਲੋ ਲਾਲਸਾ ਹੋ ਸਕਦੀ ਆ, ਪਰ ਬਹੁਤਾਤ ਦੇ ਵਿੱਚ ਮੈਨੂੰ ਇੱਦਾਂ ਲੱਗਦਾ ਕਿ ਬਹੁਤੇ ਥਾਵਾਂ ਤੇ ਗ੍ਰੰਥੀ ਸਿੰਘ ਇੱਕ ਮਜਬੂਰੀ ਇੰਨਾ ਕੁ ਗ੍ਰੰਥੀ ਸਿੰਘ ਨੂੰ ਕੀਤਾ ਜਾਂਦਾ, ਜਾਂ ਆਮ ਤੌਰ ਤੇ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਦੀ ਤਨਖਾਹ ਹੀ ਤਿੰਨ ਹਜ਼ਾਰ ਰੁਪਈਆ, ਚਾਰ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ, ਹੈ ਨਾ।
ਹਾਂਜੀ ਹਾਂਜੀ
ਉੱਥੇ ਤਾਂ ਗ੍ਰੰਥੀ ਸਿੰਘ ਨੂੰ ਮਜਬੂਰ ਹੀ ਕਰ ਦਿੱਤਾ ਜਾਂਦਾ ਕਿ ਉਹ ਡੋਲੀ ਚੱਕ ਕੇ ਵਿਚਾਰਾ ਤੁਰੂਗਾ ਹੀ, ਕਿਉਂਕਿ ਉਹਦੇ ਵੀ ਗਾਂਹ ਦੋ ਤਿੰਨ ਬੱਚੇ ਆ, ਉਹਨੇ ਪਰਿਵਾਰ ਪਾਲਣਾ ਜਾਂ ਜਵਾਕਾਂ ਦੀਆਂ ਫੀਸਾਂ ਦੇਣੀਆਂ, ਘਰ ਦੇ ਵਿੱਚ ਰੋਟੀ ਪਾਣੀ ਸੌ ਮੰਨ ਲਓ ਆਇਆ ਗਿਆ।
ਤੁਰੂ ਗਈ। ਹਾਂਜੀ ਹਾਂਜੀ ਹਾਂਜੀ
ਆਮ ਤੌਰ 'ਤੇ ਆਪਾਂ ਜੇ ਇੱਕ ਸਧਾਰਨ ਬੰਦੇ ਦੇ ਜੀਵਨ 'ਚ ਦੇਖੀਏ ਤਾਂ ਉਹਦਾ ਵੀ ਅੱਜ ਦੇ ਟਾਈਮ 'ਚ ਵੀਹ ਪੱਚੀ ਹਜ਼ਾਰ ਤੋਂ ਘੱਟ ਨਹੀਂ ਸਰਦਾ, ਨਹੀਂ ਸਰਦਾ।
ਨਹੀਂ ਸਰਦਾ।
ਪਰ ਗ੍ਰੰਥੀ ਸਿੰਘ ਜੀ ਨੂੰ ਚਾਰ ਪੰਜ ਹਜ਼ਾਰ ਤਨਖਾਹ, ਜਾਂ ਆਮ ਆਮ ਪਿੰਡਾਂ ਦੀ ਗੱਲ ਕਰੀਏ ਤੇ ਹੈ ਨਾ, ਥੋੜ੍ਹੀ ਤਨਖਾਹ ਤੇ ਉਹ ਤਾਂ ਮਜਬੂਰ ਆ।
ਹਾਂਜੀ ਹਾਂਜੀ ਹਾਂਜੀ
ਇੱਥੇ ਹੁਣ ਇਹੀ ਚੀਜ਼ ਆ, ਤੁਸੀਂ ਜਿਹੜੀ ਗਜਾ ਵਾਲੀ ਗੱਲ ਤੋਰੀ ਆ ਕਿ ਗ੍ਰੰਥੀ ਸਿੰਘ ਮੰਨ ਲਓ ਮੰਗਤਾ ਨਹੀਂ, ਗੁਰੂ ਸਾਹਿਬ ਨੇ ਤਾਂ ਉਹਨੂੰ ਵਜ਼ੀਰੀਆਂ ਬਖਸ਼ੀਆਂ ਹੈ ਨਾ, ਪਰ ਅਸੀਂ ਮੇਰੇ ਹਿਸਾਬ ਨਾਲ ਇੱਦਾਂ ਕਿ ਆਪਾਂ ਗ੍ਰੰਥੀ ਸਿੰਘ ਨੂੰ ਇੱਕ ਮੰਗਤਾ ਬਣਾਤਾ ਵਜ਼ੀਰ ਦੀ ਥਾਂ 'ਤੇ।
ਹੂੰ ਵਜ਼ੀਰੀਆਂ ਬਖਸ਼ੀਆਂ। ਹਾਂਜੀ
ਹੁਣ ਇੱਕ ਪਾਸੇ ਵਜ਼ੀਰ ਦੀ ਪਦਵੀ ਅਤੇ ਇੱਕ ਪਾਸੇ ਗ੍ਰੰਥੀ ਸਿੰਘ ਦੀ ਪਦਵੀ,
ਹੂੰ ਹਾਂਜੀ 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 ਹਾਂਜੀ
ਮਤਲਬ ਕਿ ਵਜ਼ੀਰੀ ਅਤੇ ਮੰਗਤੇ ਵਾਲਾ ਜਿਹੜਾ ਗ੍ਰੰਥੀ ਸਿੰਘ ਦਾ ਕਨਸੈਪਟ ਤਾਂ ਬਹੁਤ ਕੋਹਾਂ ਦੂਰ, ਗੁਰਮਤਿ ਤੋਂ ਜਾਂ ਲਾ ਲਓ ਆਪਾਂ ਬਹੁਤ ਦੂਰ ਚਲੇ ਗਏ।
ਹਾਂਜੀ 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 ਉਹਦੇ ਵਿੱਚ ਇਹ ਹੈ ਵੀ ਕਈ ਵਾਰੀ ਤਾਂ ਗ੍ਰੰਥੀ ਸਿੰਘ ਜਿਹੜਾ ਹੁੰਦਾ ਹੈ, ਅੱਜ ਕੱਲ੍ਹ ਕਈਆਂ ਥਾਵਾਂ 'ਤੇ ਜਾਣ ਦਾ ਸੁਭਾਗ ਪ੍ਰਾਪਤ ਹੋਇਆ, ਕੀਰਤਨ ਕਰਨ ਵੀ ਜਾਂਦੇ ਆਪਾਂ, ਕਈ ਵਾਰੀ ਅਖੰਡ ਪਾਠ ਕਰਨ ਵੀ ਜਾਂਦੇ ਆ।
ਜੀ। ਹੂੰ
ਉੱਥੇ ਹੁਣ ਗ੍ਰੰਥੀ ਸਿੰਘ ਜਦੋਂ ਵੇਖਦੇ ਹਾਂ, ਗ੍ਰੰਥੀ ਸਿੰਘਾਂ ਵਿੱਚ ਵੀ ਬੜੀਆਂ ਊਣਤਾਈਆਂ।
ਹਾਂਜੀ।
ਨੰਬਰ ਇੱਕ ਕਿ ਉਹਨਾਂ ਨੇ ਪ੍ਰੋਪਰ ਸੰਥਿਆ ਨਹੀਂ ਕੀਤੀ।
ਜੀ।
ਜਿਹੜੀ ਗੁਰਮਤਿ ਦੀ ਸਿੱਖਿਆ ਲੈਣੀ ਹੈ, ਆਪਾਂ ਨੂੰ ਇਤਿਹਾਸ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ।
ਬਿਲਕੁਲ
ਗੁਰਮਤਿ ਦੇ ਜਿਹੜੇ ਆਪਾਂ ਉਪਦੇਸ਼ ਕਰਦੇ ਹਾਂ, ਗੁਰਬਾਣੀ ਦਾ ਉਪਦੇਸ਼, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਚਾਹੀਦੀ ਹੈ।
ਜੀ।
ਪਰ ਇਹਨਾਂ ਤੋਂ ਮਤਲਬ ਕਿ ਗ੍ਰੰਥੀ ਸਿੰਘ ਵੀ ਕਈ ਅਜੇ ਪਿੱਛੇ ਹੈ।
ਹੂੰ
ਗੁਰਬਾਣੀ ਸੰਥਿਆ ਸਭ ਤੋਂ ਪਹਿਲੀ ਤਾਂ ਗੁਰਬਾਣੀ ਦੀ ਸੰਥਿਆ ਹੈ ਸਭ ਤੋਂ ਪਹਿਲਾਂ।
ਸੰਥਿਆ ਜੀ, ਜੀ।
ਜਿਸ ਕਿਸੇ ਨੇ ਵੀ ਡਿਊਟੀ ਕਰਨੀ ਹੈ, ਸਭ ਤੋਂ ਪਹਿਲਾਂ ਉਹ ਸੰਥਿਆ ਕਰੇ, ਫਿਰ ਉਹਨੂੰ ਇਤਿਹਾਸ ਦੀ ਜਾਣਕਾਰੀ ਹੋਵੇ।
ਜੀ, ਬਿਲਕੁਲ।
ਕਮੇਟੀ ਮਤਲਬ ਕਿ ਜਦੋਂ ਅਸੀਂ ਕਿਸੇ ਇੰਟਰਵਿਊ ਦੇਣ ਜਾਂਦੇ ਹਾਂ, ਗ੍ਰੰਥੀ ਸਿੰਘ ਦਾ ਜੇ ਕਿਤੇ ਆਉਂਦਾ ਵੀ ਡਿਊਟੀ ਵਾਸਤੇ ਗੁਰਦੁਆਰਾ ਸਾਹਿਬ ਡਿਊਟੀ ਚਾਹੀਦਾ, ਗ੍ਰੰਥੀ ਸਿੰਘ ਚਾਹੀਦਾ।
ਹਾਂਜੀ, ਹੂੰ ਜੀ ਜੀ ਹਾਂਜੀ
ਜਦੋਂ ਅਸੀਂ ਇੰਟਰਵਿਊ ਦੇਣ ਜਾਂਦੇ ਹਾਂ, ਉਹ ਸਾਡੀ ਜਦੋਂ ਕਮੇਟੀ ਇੰਟਰਵਿਊ ਲੈਂਦੀ ਹੈ, ਉਸ ਵਕਤ ਸਭ ਤੋਂ ਪਹਿਲਾਂ ਸੰਥਿਆ ਦੀ ਖੇਡ, ਉਸ ਤੋਂ ਬਾਅਦ ਇਤਿਹਾਸ ਬਾਰੇ ਜਾਣਕਾਰੀ, ਫਿਰ ਗ੍ਰੰਥੀ ਸਿੰਘ ਨੂੰ ਮਤਲਬ ਕਿ ਜਦੋਂ ਗੁਰਬਾਣੀ ਦੀ ਕਥਾ ਬਾਰੇ ਪੁੱਛਿਆ ਜਾਂਦਾ, ਜਦੋਂ ਉਹਨਾਂ ਤੋਂ ਗ੍ਰੰਥੀ ਸਿੰਘ ਨੂੰ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਪਿੱਛੇ ਗ੍ਰੰਥੀ ਸਿੰਘ ਕੱਖ ਵੀ ਨਹੀਂ ਆਉਂਦਾ, ਪਰ ਉਹ ਮਜਬੂਰ ਕਰ ਰਿਹਾ ਕਮੇਟੀ ਨੂੰ ਵੀ ਮੈਨੂੰ ਡਿਊਟੀ ਦਿਓ।
ਹੂੰ ਜੀ ਜੀ ਹੂੰ ਹੂੰ ਡਿਊਟੀ ਦਿਓ।
ਉਸ ਵਕਤ ਫਿਰ ਗ੍ਰੰਥੀ ਕਮੇਟੀ ਵੀ ਕਹਿੰਦੀ ਹੈ ਵੀ ਡਿਊਟੀ ਇਹਨੂੰ ਦੇ ਦਿਓ, ਪਰ ਤਨਖਾਹ ਇਹਦੀ ਨਹੀਂ ਹੋਊਗੀ।
ਹੂੰ ਹਾਂ
ਜੇ ਗ੍ਰੰਥੀ ਸਿੰਘ ਮਤਲਬ ਕਿ ਪੂਰਾ ਹੋਊਗਾ, ਸੰਥਿਆ ਕੀਤੀ ਹੋਊ, ਇਤਿਹਾਸ ਬਾਰੇ ਜਾਣਕਾਰੀ ਹੋਊ, ਗੁਰਬਾਣੀ ਦੇ ਅਰਥਬੋਧ ਬਾਰੇ ਜਾਣਕਾਰੀ ਹੋਊਗੀ, ਤੇ ਫਿਰ ਉਹ ਜੇ ਕੋਈ ਕਹੂਗਾ ਚਾਰ ਪੰਜ ਹਜ਼ਾਰ ਤੇ ਗ੍ਰੰਥੀ ਸਿੰਘ ਰਹਿ ਜਾਵੇ ਜਾਂ ਤਨਖਾਹ ਥੋੜ੍ਹੀ ਜਿਹੀ ਰਹਿ ਜਾਵੇ, ਉਹ ਗ੍ਰੰਥੀ ਸਿੰਘ ਨਹੀਂ ਰਹੂਗਾ।
ਹੂੰ ਜੀ ਹਾਂ। ਤੁਹਾਡੇ ਮੁਤਾਬਕ ਇਹ ਆ ਕਿ ਜਿਹੜੇ ਗ੍ਰੰਥੀ ਸਿੰਘ ਦੇ ਵਿੱਚ ਗੁਣ ਨੇ ਗ੍ਰੰਥੀ ਵਾਲੇ, ਉਹਦਾ ਸਤਿਕਾਰ ਹੁੰਦਾ, ਬਿਲਕੁਲ ਹੁੰਦਾ।
ਹਾਂਜੀ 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 ਹੁੰਦਾ।
ਮੰਨ ਲਓ ਇਹ ਵੀ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਗ੍ਰੰਥੀ ਸਿੰਘ, ਕਿਉਂਕਿ ਇੱਥੇ ਦੋ ਪੱਖ ਨੇ, ਇੱਕ ਪੱਖ ਤਾਂ ਸਾਡੇ ਸਮਾਜ ਦੇ ਵਿੱਚ ਇਹ ਹੁੰਦਾ ਕਿ ਗ੍ਰੰਥੀਆਂ ਨਾਲ ਬਹੁਤ ਧੱਕਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਜੀ ਗ੍ਰੰਥੀਆਂ ਦੀ ਲੋੜ ਨਹੀਂ ਪੂਰੀ ਹੋ ਰਹੀ, ਕਮੇਟੀਆਂ ਗ੍ਰੰਥੀਆਂ ਨੂੰ ਸਤਿਕਾਰ ਨਹੀਂ ਦਿੰਦੀਆਂ। ਹੁਣ ਆਪਾਂ ਅੱਜ ਬੈਠੇ ਹਾਂ ਇੱਕ ਗ੍ਰੰਥੀ ਸਿੰਘ ਜੀ ਦੇ ਨਾਲ, ਆਮ ਤੌਰ ਤੇ ਇਹਨਾਂ ਦੇ ਕਹਿਣ ਦਾ ਮੁਤਾਬਕ ਹੀ ਇਹ ਆ ਕਿ ਜਿਸ ਗ੍ਰੰਥੀ ਦੇ ਵਿੱਚ ਗੁਣ ਨੇ ਗ੍ਰੰਥੀ ਵਾਲੇ, ਉਹਨੂੰ ਉਹਦੀ ਬਣਦਾ ਸਤਿਕਾਰ ਮਿਲਦਾ ਵਾ, ਇਹਦੇ 'ਚ ਕੋਈ ਸ਼ੱਕ ਨਹੀਂ।
ਮਿਲਦਾ ਮਿਲਦਾ। ਹਾਂਜੀ ਹਾਂਜੀ ਹਾਂਜੀ
ਬਹੁਤ ਥਾਵਾਂ ਇੱਦਾਂ ਦੀਆਂ ਜਿਹੜੀਆਂ ਅਸੀਂ ਵੀ ਦੇਖੀਆਂ ਨੇ, ਜਿਹੜੇ ਚੜ੍ਹਦੀ ਕਲਾ ਵਾਲੇ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਇੱਕ ਸਪੈਸ਼ਲ ਵਧੀਆ ਰਿਹਾਇਸ਼ ਦਾ ਪ੍ਰਬੰਧ ਆ, ਉਹਨਾਂ ਲਈ ਸੁੱਖ ਸਹੂਲਤਾਂ ਦਾ ਪ੍ਰਬੰਧ ਆ, ਇਹ ਕਹਿ ਲਓ ਕਿ ਉਹਨਾਂ ਦੀਆਂ ਰਸੋਈ ਦੀਆਂ ਲੋੜਾਂ ਪੂਰੀਆਂ, ਤਨਖਾਹ ਵੀ ਵਧੀਆ ਉਹਨਾਂ ਨੂੰ ਦਿੱਤੀ ਜਾਂਦੀ ਆ, ਹੈ ਨਾ।
ਹਾਂਜੀ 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 ਪ੍ਰਬੰਧ। ਹਾਂਜੀ ਹੂੰ
ਮਤਲਬ ਕਿ ਜੇ ਹੁਣ ਆਪਾਂ ਕੁੱਲ ਮਿਲਾ ਕੇ ਇਹੀ ਇਹ ਸਿੱਟਾ ਇਹ ਕੱਢੀਏ ਕਿ ਜਿਹੜੇ ਗ੍ਰੰਥੀ ਸਿੰਘਾਂ ਦੇ ਵਿੱਚ ਘਾਟ ਆ, ਉਹੀ ਤਿੰਨ ਤਿੰਨ ਚਾਰ ਚਾਰ ਹਜ਼ਾਰ ਵਾਲੇ। ਤੇ ਉੱਥੇ ਫਿਰ ਇੱਕ ਗੱਲ ਹੋਰ ਵੀ ਆ, ਉੱਥੇ ਕਮੇਟੀਆਂ 'ਚ ਵੀ ਘਾਟ ਆ ਕਿ ਉਹ ਕਮੇਟੀਆਂ ਨੂੰ ਗ੍ਰੰਥੀ ਉੱਦਾਂ ਦੇ ਚਾਹੀਦੇ ਆ, ਇਹ ਵੀ ਗੱਲ ਨਾਲ ਆ, ਹਨਾ।
ਹਾਂਜੀ ਬਸ ਬਸ। ਹਾਂਜੀ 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 ਇਹ ਵੀ ਗੱਲ ਨਾਲ। ਹਾਂਜੀ ਹਾਂਜੀ
ਇਕੱਲੇ ਗ੍ਰੰਥੀ ਦਾ ਪੱਖ ਨਹੀਂ ਗਾ, ਜਿਹੜੀਆਂ ਕਮੇਟੀਆਂ ਚਾਹੁੰਦੀਆਂ ਕਿ ਪ੍ਰਚਾਰ ਨਾ ਹੋਵੇ, ਬਹੁਤੀਆਂ ਥਾਵਾਂ ਇੱਦਾਂ ਦੀਆਂ।
ਹੂੰ ਹਾਂਜੀ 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 ਹਾਂਜੀ
ਤੁਸੀਂ ਕਈ ਵਾਰੀ ਕੀ ਆ ਕਿ ਇੱਕ ਚੰਗਾ ਗ੍ਰੰਥੀ ਕਿਸੇ ਪਿੰਡ ਦੇ ਗੁਰੂ ਘਰ ਦੇ ਵਿੱਚ ਚਲਿਆ ਜਾਵੇ, ਉਹਨੇ ਕਥਾ ਕਰਨੀ ਸ਼ੁਰੂ ਕਰਤੀ, ਬੱਚਿਆਂ ਦੀਆਂ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ, ਜਾਂ ਕਹਿ ਲਓ ਕਿ ਉਹਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ, ਤੇ ਉਹ ਕਈ ਵਿੱਚ ਜਿਨ੍ਹਾਂ ਨੂੰ ਅਸੀਂ ਕਹਿ ਦਈਏ ਹੁਣ ਫਿਰ ਗੁਰਮਤਿ ਤੋਂ ਸੱਖਣੇ, ਘੜਾਮ ਚੌਧਰੀ ਵੀ ਆਪਾਂ ਲਫ਼ਜ਼ ਵਰਤ ਸਕਦੇ ਹਾਂ, ਕਿਉਂਕਿ ਉਹ ਗੁਰਮਤਿ ਤੋਂ ਸੱਖਣੇ ਨੇ।
ਹੂੰ ਹਾਂਜੀ ਹਾਂ ਹਾਂਜੀ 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 ਹਾਂਜੀ
ਜਿਹੜੇ ਗੁਰਮਤਿ 'ਤੇ ਪਹਿਰਾ ਦੇਣ ਵਾਲੇ ਨੇ ਪ੍ਰਬੰਧਕ, ਉਹ ਗ੍ਰੰਥੀ ਸਿੰਘ ਵੀ ਸਤਿਕਾਰਯੋਗ ਲੱਭਦੇ ਨੇ, ਉਹਨਾਂ ਦਾ ਸਤਿਕਾਰ ਵੀ ਹੁੰਦਾ।
ਹੁੰਦਾ ਹੁੰਦਾ ਜੀ।
ਜਿਹੜੇ ਗੁਰਮਤਿ ਤੋਂ ਸੱਖਣੇ ਨੇ ਉਹਨਾਂ ਨੂੰ ਇਹ ਹੁੰਦਾ ਕਿ ਇਹ ਕਹਿ ਲਓ ਕਿ ਜਿਹੜੇ ਪ੍ਰਬੰਧਕ ਨੇ ਆਪ ਮੜੀਆਂ ਤੇ ਜਾਣਾ, ਜਿਹੜੇ ਪ੍ਰਬੰਧਕ ਨੇ ਆਪ ਕਬਰਾਂ ਤੇ ਜਾਣਾ, ਜਾਂ ਜਿਹੜੇ ਪ੍ਰਬੰਧਕ ਨੇ ਆਪ ਮਤਲਬ ਕਿ ਕੋਈ ਬਾਬਾ ਨਹੀਂ ਛੱਡਣਾ, ਕੋਈ ਪੀਰ ਨਹੀਂ ਛੱਡਣੀ, ਕੋਈ ਜਗ੍ਹਾ ਨਹੀਂ ਛੱਡਣੀ, ਮਨਮਤ ਕਰਨੀ, ਉਹਨਾਂ ਤੋਂ ਫਿਰ ਗ੍ਰੰਥੀ ਵੀ ਉਹੋ ਜਿਹਾ ਹੀ ਚਾਹੀਦਾ ਜਿਹੜਾ ਧਾਗੇ ਵੀ ਦੇਈ ਚੱਲੇ, ਤਵੀਤ ਵੀ ਕਰੀ ਚੱਲੇ, ਮੰਨ ਲਓ ਆ ਸਾਰਾ ਕੁਛ।
ਹੂੰ ਹਾਂਜੀ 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 ਮਨ ਮਨਮਤ ਕਰਨੀ ਹੈ। ਹਾਂਜੀ ਉਹੋ ਜਿਹਾ ਹੀ ਚਾਹੀਦਾ। ਬਸ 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 ਗ੍ਰੰਥੀ ਸਿੰਘ ਉਹ ਨਾ ਵੀ ਉਹ ਗ੍ਰੰਥੀ ਸਿੰਘ ਉਹ ਉਹ ਕਮੇਟੀਆਂ ਉਹਨਾਂ ਦਾ ਆਓ ਭਗਤ ਕਰੂਗਾ ਉਹਨਾਂ ਦੀ।
ਹਾਂ
ਜੇ ਉੱਥੇ ਕਮੇਟੀ ਵਾਲੇ ਆਣ ਕੇ ਰੋਹ ਪਾਉਣਗੇ ਵੀ ਤੂੰ ਇਉਂ ਨਹੀਂ, ਤੂੰ ਇਉਂ ਕੀਤਾ, ਤੂੰ ਇਉਂ ਨਹੀਂ ਇਉਂ ਕੀਤਾ।
ਹਾਂ।
ਫਿਰ ਉਹ ਜਿਹੜਾ ਤਾਂ ਗ੍ਰੰਥੀ ਗੁਣੀ ਹੋਊਗਾ, ਉਹਨੇ ਫਿਰ ਕਿਸੇ ਦਾ ਇਹ ਨਹੀਂ ਜਾਣਨਾ।
ਨਹੀਂ,
ਕਿਉਂਕਿ ਉਹ ਪੂਰਾ, ਤੁਸੀਂ ਉਹਨੂੰ ਡਿਊਟੀ ਤੋਂ ਖਾਰਜ ਕਰ ਦਿਓਗੇ, ਕਿਤੇ ਹੋਰ ਜਾ ਕਰ ਲਓ।
ਹਾਂ,
ਠੀਕ ਨਹੀਂ? ਪਰ ਜਿਹਦੇ ਵਿੱਚ ਇਹ ਊਣਤਾਈਆਂ, ਉਹ ਗ੍ਰੰਥੀ ਹੱਥ ਜੁੜ ਗਿਆ ਵੀ ਠੀਕ ਹੈ, ਵੀ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ।
ਹਾਂ, ਉਹ ਉਹ ਫਿਰ ਪ੍ਰਧਾਨ ਦੀ ਪੂਛ ਪੂਛ ਤੇ ਪ੍ਰਧਾਨ ਦੇ ਪਿੱਛੇ ਪਿੱਛੇ ਪ੍ਰਧਾਨ ਜੀ ਪ੍ਰਧਾਨ ਜੀ, ਚਾਹ ਵੀ ਬਣਾ ਕੇ ਦੇਊਗਾ, ਦੁੱਧ ਵੀ ਪਿਆਊਗਾ।
ਮੇਰਾ ਸੰਗੀ ਸਿੰਘ, ਮਤਲਬ ਕਿ ਮੈਂ ਨਾਂ ਨਹੀਂ ਲੈਂਦਾ, ਨਾ ਨਗਰ ਦਾ ਨਾਂ ਲਊਂਗਾ, ਨਾ ਉਸ ਸਿੰਘ ਦਾ ਨਾਂ ਲੈਣਾ, ਕਿਉਂਕਿ ਆਪੋ ਆਪਣੀਆਂ ਹੁੰਦੀਆਂ।
ਹਾਂਜੀ।
ਤੇ ਉਹਨੇ ਪਹਿਲਾਂ ਜਿੱਥੇ ਡਿਊਟੀ ਕੀਤੀ ਸੀ, ਉੱਥੇ ਵੀ ਉਹਨੇ ਪ੍ਰਚਾਰ ਸੋਹਣਾ ਕੀਤਾ, ਅੰਮ੍ਰਿਤ ਵੀ ਬਹੁਤ ਛਕਾਇਆ ਸਿੰਘਾਂ ਨੂੰ, ਨਗਰ ਦੇ ਵਿੱਚ ਪ੍ਰਚਾਰ ਵੀ ਕੀਤਾ, ਸਤਿਕਾਰ ਵੀ ਹੋਇਆ ਉਸ ਸਿੰਘ ਦਾ ਉਸ ਨਗਰ ਦੇ ਵਿੱਚ। ਪਰ ਕਈ ਹੁੰਦੇ ਨੇ ਮਤਲਬ ਕਿ ਜਿਹਨਾਂ ਨੂੰ ਨਹੀਂ ਚੰਗਾ ਲੱਗਦਾ, ਉਹ ਚਾਰ ਪੰਜ ਸਾਲ ਡਿਊਟੀ ਕੀਤੀ ਉਹਨੇ ਤੇ ਉਹ ਆਪਣਾ ਘਰੇ ਆ ਗਿਆ।
ਹੂੰ ਜੀ।
ਉਦੋਂ ਬਾਅਦ ਫਿਰ ਇੱਕ ਨਗਰ 'ਚ ਹੋਰ ਡਿਊਟੀ ਕੀਤੀ ਤੇ ਉੱਥੇ ਸਿਸਟਮ ਚੱਲਦਾ ਹੀ ਐਸਾ ਸੀਗਾ।
ਹੂੰ
ਉੱਥੇ ਜਦੋਂ ਉਹਨੇ ਜਾ ਕੇ ਗੁਰਮਤਿ ਦੀ ਗੱਲ ਰੱਖੀ ਉੱਥੇ, ਉਹਨਾਂ ਨੂੰ ਨਹੀਂ ਪਚੀ ਉਹ।
ਉਹਨਾਂ ਨੂੰ ਪਚੀ।
ਬੱਚਿਆਂ ਦਾ ਵੀ ਉੱਥੇ ਸਿਸਟਮ ਬਹੁਤ ਵਧੀਆ ਸੀ।
ਹਾਂਜੀ।
ਪੜ੍ਹਾਈ ਕਰਾਉਣ ਵਾਸਤੇ, ਸੰਥਿਆ ਦੇਣ ਵਾਸਤੇ, ਗੱਤਕੇ ਦੀਆਂ ਕਲਾਸਾਂ ਵੀ, ਹੋਰ ਇਤਿਹਾਸ ਬਾਰੇ ਜਾਣਕਾਰੀ ਵੀ ਦਿੰਦਾ ਸੀ ਉਹ।
ਜੀ। ਹਾਂ।
ਪਰ ਉੱਥੇ ਵਿਚਾਰਾ ਉਹ ਦੋ ਕੁ ਮਹੀਨੇ ਟਿਕਿਆ ਉਹ।
ਜੀ।
ਤੇ ਉਹ ਗ੍ਰੰਥੀ ਸਿੰਘ ਨੂੰ ਫਿਰ ਵੇਖੋ ਉਹਦੇ ਨਾਲ ਕੀਤੀ ਵੀ ਕਿਵੇਂ ਉਹਨਾਂ ਨੇ, ਮਤਲਬ ਕਿ ਜਿਵੇਂ ਹੁਣ ਮੇਰੇ ਨਾਲ ਉਹਨਾਂ ਨੇ ਤਰੀਕ ਮਿਸ ਲਈ, ਬਾਬਾ ਜੀ ਇਸ ਚੀਜ਼ ਨੂੰ ਤੁਸੀਂ ਛੁੱਟੀ ਕਰ ਜਾਣੀ।
ਹਾਂਜੀ।
ਤੇ ਉਹ ਕਹਿੰਦਾ ਵੀ ਠੀਕ ਹੈ, ਗ੍ਰੰਥੀ ਸਿੰਘ ਕਹਿੰਦਾ ਵੀ ਠੀਕ ਹੈ, ਮੈਂ ਚਲਾ ਜਾਊਂਗਾ ਪਰ ਉਹਨਾਂ ਨੂੰ ਫਿਰ ਵੀ ਠੀਕ ਨਹੀਂ ਲੱਗੀ, ਉਹਨਾਂ ਉਸ ਤਰੀਕ ਤੋਂ ਪਹਿਲਾਂ ਹੀ ਕਹਿੰਦੇ ਭਾਈ ਸਾਹਿਬ ਜੀ ਤੁਸੀਂ ਆਪਣਾ ਕਰੇ।
ਜੀ। ਮਤਲਬ ਕਿ ਇੱਥੇ ਕਹਿ ਸਕਦੇ ਹਾਂ ਜਿਹਦੇ ਵਿੱਚ ਕੁਛ ਗ੍ਰੰਥੀ ਸਿੰਘ 'ਚ ਕੁਛ ਹੈ, ਉਹ ਬੱਚਿਆਂ ਨੂੰ ਜੋੜ ਰਿਹਾ, ਉਹ ਗੱਤਕਾ ਸਿਖਾ ਰਿਹਾ, ਉਹ ਸੰਥਿਆ ਦੇ ਰਿਹਾ, ਇਤਿਹਾਸ ਸਿਖਾ ਰਿਹਾ, ਉਹ ਪਚਿਆ ਨਹੀਂ, ਹਾਜ਼ਮਾ ਨਹੀਂ ਕਹਿ ਲਓ ਪਿੰਡ ਦਾ ਜਾਂ ਪ੍ਰਬੰਧਕਾਂ ਦਾ, ਉਹ ਫਿਰ ਪ੍ਰਬੰਧਕ ਹੀ ਨਹੀਂ ਚਾਹ ਰਹੇ ਕਿ ਸਾਡੇ ਹਾਂ
ਸੰਗਤ ਚਾਹੁੰਦੀ ਸੀ ਨਗਰ ਦੀ ਵੀ ਗ੍ਰੰਥੀ ਸਿੰਘ ਵਧੀਆ ਠੀਕ ਹੈ, ਸਾਡੇ ਬੱਚੇ ਮਤਲਬ ਕਿ ਨਸ਼ੇ ਤੋਂ, ਮਾੜੇ ਕੰਮਾਂ ਤੋਂ ਬਚਦੇ ਆ, ਗੁਰੂ ਘਰ ਨਾਲ ਜੁੜਦੇ ਆ, ਗੁਰਬਾਣੀ ਨਾਲ ਜੁੜਦੇ ਆ। ਪਰ ਪ੍ਰਬੰਧਕਾਂ ਦਾ ਉੱਥੇ ਨਹੀਂ, ਉਹਨਾਂ ਨੂੰ ਸਾਥ ਨਹੀਂ ਮਿਲਿਆ।
ਬਿਲਕੁਲ ਜੀ।
ਤੇ ਬਸ ਮਸਾਂ ਉਹਨੇ ਦੋ ਦੋ ਕੁ ਮਹੀਨੇ ਕੱਢੇ ਉਹਨੇ।
ਇਹੀ ਚੀਜ਼ ਆ ਨਾ, ਆਪਾਂ ਇਹਨੂੰ ਇਹ ਕਵਾਂਗੇ ਘਾਟਾਂ ਬਹੁਤੀਆਂ ਥਾਵਾਂ ਤੇ ਦੋਨੇ ਦੋਨੇ ਚੀਜ਼ਾਂ ਹਨਾ, ਜਿੱਥੇ ਦਾ ਕੜੀ ਨਾਲ ਕੜੀ ਮਿਲ ਗਈ, ਕਹਿ ਲਓ ਕਿ ਜਿਸ ਥਾਂ ਤੇ ਪ੍ਰਬੰਧਕ ਵੀ ਚੰਗੇ ਨੇ, ਗੁਰਮਤਿ ਤੇ ਪਹਿਰਾ ਦੇਣ ਵਾਲੇ ਨੇ, ਤੇ ਗ੍ਰੰਥੀ ਸਿੰਘ ਵੀ ਚੰਗਾ ਤੇ ਗੁਰਮਤਿ ਤੇ ਪਹਿਰਾ ਦੇਣ ਵਾਲਾ, ਉੱਥੇ ਤਾਂ ਕਹਿ ਲਓ ਕਿ ਇੱਕ ਗੁਰੂ ਘਰ ਉਹੀ ਬਹੁਤ ਚੜ੍ਹਦੀ ਕਲਾ ਵਾਲਾ, ਉੱਥੇ ਬੱਚਿਆਂ ਦੀਆਂ ਕਲਾਸਾਂ ਵੀ ਲੱਗਦੀਆਂ ਨੇ, ਬੱਚਿਆਂ ਨੂੰ ਗੁਰਮਤਿ ਨਾਲ ਵੀ ਜੋੜਿਆ ਜਾਂਦਾ ਹਨਾ, ਉਹ ਉਹ ਸਾਰਾ ਕੁਝ ਹੀ ਵਧੀਆ ਹੋ ਗਿਆ।
ਦੋਨੇ ਜੀ। ਹਾਂਜੀ ਹਾਂਜੀ।
ਹੁਣ ਜਿਹੜੀਆਂ ਸਮਾਜ ਦੇ ਵਿੱਚ ਊਣਤਾਈਆਂ ਆਪਾਂ ਦੇਖਦੇ ਹਾਂ ਆਮ ਤੌਰ ਤੇ, ਗ੍ਰੰਥੀ ਸਿੰਘਾਂ ਨਾਲ ਇਹ ਹੋ ਗਿਆ ਜੀ, ਕਮੇਟੀ ਨੇ, ਉੱਥੇ ਫਿਰ ਦੋਨੇ ਪੱਖ ਹੀ ਹੁੰਦੇ ਆ, ਕਿਤੇ ਨਾ ਕਿਤੇ ਘਾਟਾਂ ਗ੍ਰੰਥੀ ਸਿੰਘਾਂ 'ਚ ਵੀ ਆ।
ਵੈਸੇ।